ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ baghapurana ਦੇ ਰੋਡੂ ਮੰਦਿਰ ਦੇ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਆਮ ਆਦਮੀ ਪਾਰਟੀ ਦੀ ਯੂਥ ਵਿੰਗ ਟੀਮ ਵੱਲੋਂ ਜਿਹੜਾ ਖੂਨਦਾਨ ਕੈਂਪ ਲਵਾਇਆ ਲਗਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਵੱਖ-ਵੱਖ ਆਗੂ ਜਿਹੜਾ ਖੂਨਦਾਨ ਕਰ ਰਹੇ ਨੇ। ਗੱਲਬਾਤ ਕਰਾਂਗੇ, ਪੁੱਛਾਂਗੇ ਕਿੰਨੇ ਜਿਹੜਾ ਯੂਨਿਟ ਖੂਨਦਾਨ ਹੋਇਆ ਤੇ ਅੱਜ ਦਾ ਜਿਹੜਾ ਕੈਂਪ ਆ ਉਸ ਦੇ ਵਿੱਚ ਕੀ ਕੀ ਮੇਨ ਜਿਹੜੀਆਂ ਵਿਸ਼ੇਸ਼ਤਾਵਾਂ ਰਹੀਆਂ, ਤੇ ਗੱਲਬਾਤ ਕਰਾਂਗੇ ਵਿਕਰਮਜੀਤ ਸਿੰਘ ਵਿੱਕੀ ਜਿਹੜੇ ਐਮਐਲਏ ਦੇ ਭਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਵਾਰ-ਵਾਰ ਸਾਰੀ ਸਾਰਿਆਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਅੱਜ ਦਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਤੇ ਕਿੰਨੇ ਯੂਨਿਟ ਅੱਜ ਜਿਹੜਾ ਖੂਨਦਾਨ ਹੋਇਆ ਜੀ?
ਅੱਜ ਤਕਰੀਬਨ ਪੰਜਾਹ ਯੂਨਿਟ ਖੂਨਦਾਨ ਹੋਇਆ ਇੱਥੇ। ਪਰ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਾਨੂੰ ਆਪਣੇ ਜਿਹੜੇ ਸ਼ਹੀਦ ਆ ਉਹਨਾਂ ਤੇ ਮਾਣ ਆ, ਉਹ ਆਪਣੀ ਜਿਹੜੀ ਜਾਨ ਆ ਆਪਣੇ ਦੇਸ਼ ਲਈ ਵਾਰ ਕੇ ਗਏ ਆ। ਸਾਨੂੰ ਵੀ ਉਹਨਾਂ ਦੇ ਪੂਰਨਾਂ ਦੇ ਪਾਇਆਂ ਤੇ ਚੱਲਣਾ ਚਾਹੀਦਾ, ਜੇ ਜਿੰਨਾ ਵੀ ਯੋਗਦਾਨ ਹੋ ਸਕੇ ਆਪਣੇ ਦੇਸ਼ ਲਈ ਦੇਣਾ ਚਾਹੀਦਾ, ਜਿਸ ਤਰ੍ਹਾਂ ਵੀ ਅਸੀਂ ਦੇ ਸਕਦੇ ਆ। ਅੱਜ ਸਾਡੇ ਖੇਡ ਯੂਥ ਕਲੱਬ ਨੇ ਤੇ ਯੁਵਕ ਵਿਭਾਗ ਨੇ ਰਲ ਮਿਲ ਕੇ ਇਹ ਸਾਰਾ ਉਪਰਾਲਾ ਕਰਿਆ ਤੇ ਇਹਦੇ ਵਿੱਚ ਸਾਰੇ ਸਾਡੇ ਯੂਥ ਕਲੱਬ ਆ ਜਿਹੜੇ, ਉਹਨਾਂ ਨੇ ਅੱਜ ਵੱਖ-ਵੱਖ ਆਪੋ ਆਪਣੇ ਸ਼ਹਿਰਾਂ 'ਚ ਆਪਣੇ ਕੈਂਪ ਲਾਏ ਗਏ ਆ ਤੇ ਥਾਂ ਥਾਂ ਤੇ ਖੂਨਦਾਨ ਕੀਤਾ ਗਿਆ।
ਤੇ ਬਾਈ ਜੀ, ਜਿਹੜੇ ਅੱਜ ਦੇ ਜਿਹੜੇ ਇੱਥੇ ਅ, ਖੂਨਦਾਨੀ ਪਹੁੰਚੇ, ਇਹ ਯੂਥ ਵੱਲੋਂ ਹੀ ਸੀ ਸਾਰੇ ਜਾਂ ਹੋਰ ਬਾਹਰੋਂ ਵੀ ਲੋਕਾਂ ਨੇ ਖੂਨਦਾਨ ਕੀਤਾ ਜੀ?
ਨਹੀਂ, ਇਹ ਤੇ ਇਹਦੇ ਵਿੱਚ ਸੱਦਾ ਤਾਂ ਸਾਰਿਆਂ ਨੂੰ ਸੀਗਾ ਵੀ ਇਹ ਤਾਂ ਕੋਈ ਪੁੰਨ ਦਾ ਕੰਮ ਆ, ਕੋਈ ਪਾਰਟੀ ਦਾ ਕੰਮ ਨਹੀਂਗਾ।
ਜੀ।
ਇਹ ਤਾਂ ਜਿਹੜਾ ਵੀ ਬੰਦਾ ਆਪਣਾ ਦਾਨ ਆ, ਇਹਦਾ ਜੋ ਵੀ ਦਾਨ ਕਰਨਾ ਚਾਹੁੰਦਾ ਆ ਸਕਦਾ। ਇਹਦੇ ਵਿੱਚ ਸਾਡੀ ਯੂਥ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਬਿਲਕੁਲ ਜੀ, ਕੋਈ ਵੀ ਦਾਨੀ ਇੱਥੇ ਜਿਹੜਾ ਦਾਨ ਕਰ ਸਕਦਾ ਸੀ ਤੇ ਅੱਜ ਜਿਹੜਾ ਜਿੰਨੇ ਯੂਨਿਟ ਖੂਨਦਾਨ ਉਹ ਵੀ ਦੱਸਿਆ। ਤੇ ਸਾਡੇ ਨਾਲ ਅ, ਅ, ਭਿੰਦਾ ਜੀ ਨੇ, ਉਹਨਾਂ ਨਾਲ ਗੱਲਬਾਤ। ਭਿੰਦੇ, ਅੱਜ ਦਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਵੀਰ ਜੀ, ਸਾਡਾ ਭਗਤ ਸਿੰਘ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਵਾ। ਇਹ ਸਾਡੇ ਵੱਲੋਂ ਸ਼ਹਿਰ ਵਿੱਚ ਪਹਿਲੀ ਵਾਰ ਲਵਾਇਆ ਯੂਥ ਆਮ ਆਦਮੀ ਪਾਰਟੀ ਵੱਲੋਂ, ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਸ ਨੂੰ ਵੀ ਲੋੜ ਹੁੰਦੀ ਆ ਵਾਈਜ਼ ਵਾਈਜ਼ ਅਸੀਂ ਦਿੰਦੇ ਵੀ ਰਹਿੰਦੇ ਆ ਵੀ ਆਹ ਯੂਨਿਟ ਅੱਜ ਮਤਲਬ ਦਾਨ ਕੀਤਾ। ਜੇ ਕਿਤੇ ਹੋਰ ਵੀ ਕਿਤੇ ਲੋੜ ਹੁੰਦੀ ਆ ਤਾਂ ਸਾਡੇ ਯੂਥ ਵੱਲੋਂ ਸਾਨੂੰ ਉਹ ਦਾਨ ਉਹਨਾਂ ਨੂੰ ਕੀਤਾ ਜਾਏਗਾ।
ਅ, ਸਾਡੇ ਨਾਲ ਗੁਰਪ੍ਰੀਤ ਸਿੰਘ ਮਾਹਲਾ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਮਾਹਲਾ ਸਾਹਿਬ, ਅੱਜ ਜਿਹੜਾ you- a, youth ਵੱਲੋਂ ਜਿਹੜਾ ਕੈ- ਖੂਨਦਾਨ ਕੈਂਪ ਲਗਾਇਆ ਗਿਆ ਹੈ, ਪਹਿਲੀ ਵਾਰ ਪਤਾ ਲੱਗਿਆ ਵੀ ਲਗਾਇਆ ਗਿਆ, ਉਸ ਤੋਂ ਪਹਿਲਾਂ ਜਿਹੜਾ ਖੂਨਦਾਨ ਕੈਂਪ ਕਿਉਂ ਨਹੀਂ ਲਗਾਇਆ ਗਿਆ? ਕਿਉਂਕਿ ਉਦੋਂ ਵੀ ਜਨਮ ਦਿਹਾੜੇ ਤਾਂ ਮਨਾਉਂਦੇ ਆ ਰਹੇ ਹਾਂ।
ਅ, ਸਾਨੂੰ ਅੱਜ ਕੱਲ੍ਹ ਮੈਸੇਜ ਲੱਗਾ ਜੀ ਪਾਰਟੀ ਵੱਲੋਂ। ਸਾਡੀ ਮਨ ਦੀ ਵੀ ਇੱਛਾ ਸੀ ਵੀ ਜਦੋਂ ਇੱਕ ਸ਼ਹੀਦ, ਸ਼ਹੀਦ ਵੀ ਅਮਰ ਸ਼ਹੀਦ ਆ ਜੀ, ਸ਼ਹੀਦ ਭਗਤ ਸਿੰਘ ਜੀ, ਇਹ ਮਤਲਬ ਲੋਕਾਂ ਲਈ ਸ਼ਹੀਦ ਆ ਪਰ ਲੋਕਾਂ ਦੇ ਦਿਲਾਂ 'ਚ ਵਸਦੇ ਆ। ਇੱਕ ਰੂਹਾਂ ਨਹੀਂ ਮਿਲ ਸਕਦੀਆਂ ਪਰ ਰੂਹਾਂ ਦੇ ਨਾਲ ਤਾਲਮੇਲ ਬੰਦਿਆਂ ਦਾ ਹੁੰਦਾ। ਸਾਡੇ ਸ਼ਹੀਦ ਨੇ, ਉਹਨਾਂ ਨੂੰ ਜਨਮ ਦਿਨ ਨੂੰ ਸਮਰਪਿਤ ਸਾਡੇ ਯੁਵਕ ਸੇਵਾ ਬੋਰਡ ਤੇ ਯੂਥ ਵਿੰਗ baghapurana ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਪਹਿਲਾਂ। ਇਹ ਪੰਜਾਬ ਲਈ ਇੱਕ ਬੜਾ ਵਧੀਆ ਮੈਸੇਜ ਆ ਪੰਜਾਬ ਦੇ ਲੋਕਾਂ ਲਈ। ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹੀ ਯੂਥ ਨੇ ਇਹ ਖੂਨਦਾਨ ਕੈਂਪ ਲਗਾਇਆ ਤੇ ਮੇਰੇ ਹਿਸਾਬ ਨਾਲ ਇਹ ਕੰਮ ਤਕਰੀਬਨ ਹਰੇਕ ਸ਼ਹੀਦ ਦੇ, ਜੋ ਵੀ ਆਪਣੇ ਦੇਸ਼ ਲਈ ਕੁਰਬਾਨੀ ਕਰਦਾ, ਆਪਣੀ ਕੌਮ ਲਈ ਕੁਰਬਾਨੀ ਕਰਦਾ, ਉਹਨਾਂ ਦੇ ਸ਼ਹੀਦੀ ਦਿਹਾੜੇ, ਉਹਨਾਂ ਦੇ ਜਨਮ ਦਿਨਾਂ ਤੇ ਇਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ।
ਬਿਲਕੁਲ ਜੀ, ਅ, ਆਪਣੇ ਜਿਹੜੇ ਸ਼ਹੀਦ ਨੇ ਉਹਨਾਂ ਦੇ ਵਾਕਈ ਸਹੀ ਆ ਇਹਨਾਂ ਦੀ ਗੱਲ ਵੀ ਜਿਹੜੇ ਉਹਨਾਂ ਦੇ ਜਨਮ ਦਿਹਾੜੇ ਹੁੰਦੇ ਉਦੋਂ ਕੋਈ ਨਾ ਕੋਈ ਜਿਹੜਾ ਉਹਨਾਂ ਦੇ ਪ੍ਰੋਗਰਾਮ ਜ਼ਰੂਰ ਉਲੀਕਣਾ ਚਾਹੀਦਾ। ਸਾਡੇ ਨਾਲ ਗੁਰਪ੍ਰੀਤ ਸਿੰਘ ਗੰਧਾਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਗੰਧਾਰਾ ਸਾਹਿਬ, ਅੱਜ ਦਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਜਿਵੇਂ ਪਤਾ ਲੱਗਿਆ ਕਿ ਪਹਿਲੀ ਵਾਰੀ ਲਗਾਇਆ ਗਿਆ, ਤੇ ਯੂਥ ਨੇ ਕਿਵੇਂ ਅੱਜ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ ਯੂਥ ਦਾ, ਤੇ ਬਾਕੀ ਹੋਰ ਕੌਣ ਕੌਣ ਇੱਥੇ ਹਾਜ਼ਰੀ ਭਰ ਕੇ ਗਏ?
ਅ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸ਼ਿਵ ਵੀਰੇ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਅੱਜ ਇਸ ਦੇ ਨੇਕ ਉਪਰਾਲੇ ਨੂੰ ਪਬਲਿਕ ਤੱਕ ਲੈ ਕੇ ਜਾ ਰਹੇ ਹੋ ਕਵਰ ਕਰਕੇ। ਸੋ ਅੱਜ ਜਿਹੜਾ ਸਾਡਾ ਇਹ ਮਤਲਬ ਬਹੁਤ ਸ਼ਾਰਟ ਨੋਟਿਸ ਤੇ ਅਰੇਂਜ ਕੀਤਾ ਹੋਇਆ ਕੈਂਪ ਸੀਗਾ ਤੇ ਨਿਵੇਕਲੀ ਸ਼ੁਰੂਆਤ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ ਤੇ ਸਾਡੇ ਐਮਐਲਏ ਸਾਹਿਬ amritpalsinghsukhanand ਉਹਨਾਂ ਦੇ ਵੀ ਜਿਹੜੇ ਅੱਜ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਪਣਾ ਜਿਹੜਾ ਇਹ ਕੈਂਪ ਆਰਗੇਨਾਈਜ਼ ਕੀਤਾ ਸੀ। ਪਹਿਲਾ ਇਸ ਕਰਕੇ ਹੈ ਕਿਉਂਕਿ ਜਿਹੜੀ ਇੱਕ ਨਵੀਂ ਡਿਵੈਲਪਮੈਂਟ ਪੰਜਾਬ ਸਰਕਾਰ ਨੇ ਕੀਤੀ ਹੈ ਉਹ ਇਹ ਸੀਗੀ ਕਿ ਜਿਵੇਂ ਸਭ ਤੋਂ ਪਹਿਲਾਂ ਸਰਕਾਰ ਦਾ ਏਜੰਡਾ ਹੈਗਾ ਨੌਜਵਾਨੀ। ਤੁਸੀਂ ਦੇਖਿਆ ਹੋਣਾ ਵੀ ਬਹੁਤ ਸਾਰੇ M L A, M C, chairman young age 'ਚ ਨੇ। ਸਭ ਤੋਂ ਜਿਹੜੀ ਨੌਜਵਾਨ ਸਰਕਾਰ ਪਹਿਲੀ ਵਾਰੀ ਦੇਖਣ ਨੂੰ ਮਿਲੀ ਹੈ। ਸੋ ਨੌਜਵਾਨੀ ਹੋਈ ਨੌਜਵਾਨੀ ਨੂੰ ਉੱਪਰ ਚੱਕਣ ਵਾਸਤੇ ਵਰਤੀ। ਪਹਿਲੀਆਂ ਸਰਕਾਰਾਂ 'ਚ ਇਹਨਾਂ ਨੂੰ ਸਿਰਫ ਨਾਅਰੇ ਲਾਉਣ ਵਾਸਤੇ ਨੌਜਵਾਨਾਂ ਨੂੰ ਵਰਤਿਆ ਜਾਂਦਾ ਸੀਗਾ ਜਾਂ ਰੋਡ ਸ਼ੋਅ ਕੱਢਣ ਵਾਸਤੇ ਵਰਤਿਆ ਜਾਂਦਾ ਸੀ। ਪੰਜਾਬ ਸਰਕਾਰ ਨੇ ਹਰ ਪਿੰਡ ਦੇ ਵਿੱਚ ਯੂਥ ਸੇਵਾਵਾਂ ਜਿਹੜਾ ਆਪਣਾ ਬੋਰਡ ਹੈ ਉਹਦੇ ਰਾਹੀਂ ਕਲੱਬ ਬਣਾਏ ਨੇ। ਉਹ ਕਲੱਬ ਰਜਿਸਟਰ ਹੋ ਰਹੇ ਨੇ, ਬਹੁਤ ਜਲਦ ਰਜਿਸਟਰ ਹੋ ਕੇ ਉਹਨਾਂ ਨੂੰ ਖੇਡ ਕਿੱਟਾਂ ਦੇਵਾਂਗੇ। ਸੋ ਸਾਡੇ ਨੌਜਵਾਨ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਜ ਉਹਨਾਂ ਦੇ ਜਨਮ ਦਿਨ ਤੇ ਇਹ ਕੈਂਪ ਜਿਹੜੇ ਆਪਣਾ ਬਣਾਏ ਪੂਰੇ ਪੰਜਾਬ ਦੇ ਵਿੱਚ ਲਾਏ ਗਏ ਨੇ ਤੇ ਮੈਂ ਸਮਝਦਾ ਵੀ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਦੇਖੋ ਅ, ਸਾਡੇ ਜਿੰਨੇ ਵੀ ਇਤਿਹਾਸ ਦੇ ਸਾਡੇ ਰੋਲ ਮਾਡਲ ਰਹੇ ਨੇ, ਚਾਹੇ ਉਹ ਸਾਡੇ ਗੁਰੂਆਂ ਪੀਰਾਂ 'ਚ ਹੋਵੇ, ਦੇਵੀ ਦੇਵਤਿਆਂ 'ਚ ਹੋਵੇ, ਸਾਡੇ ਆਜ਼ਾਦੀ ਘੁਲਾਟੀਆਂ 'ਚ ਹੋਵੇ, ਅ, ਮ- ਫਰਕ ਕਿੱਥੇ ਪੈਂਦਾ ਕਿ ਜੇ ਅਸੀਂ ਉਹਨਾਂ ਦੇ ਦਿਨਾਂ ਨੂੰ ਮਨਾਉਂਦੇ ਰਵਾਂਗੇ ਇੱਕ ਵਿਲੱਖਣ ਤਰੀਕੇ ਦੇ ਨਾਲ ਤਾਂ ਉਹ ਸਾਡੇ ਦਿਲਾਂ 'ਚ ਵਸਦੇ ਰਹਿਣਗੇ, ਦਿਲਾਂ ਦੇ ਵਿੱਚ ਤਾਂ ਵਸਦੇ ਰਹਿਣਗੇ, ਸਾਡੀ ਆਉਣ ਵਾਲੀ ਜਨਰੇਸ਼ਨ ਵੀ ਉਹਨਾਂ ਨਾਲ ਜੁੜੀ ਰਹਿ ਜਾਊਗੀ। ਪਰ ਜੇ ਅਸੀਂ ਇਸ ਚੀਜ਼ ਨੂੰ ਛੱਡ ਕੇ ਪਾਸੇ ਹੋ ਜਾਂਗੇ ਤਾਂ ਕਿਤੇ ਨਾ ਕਿਤੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਭੁੱਲ ਜਾਣਗੀਆਂ ਕਿ ਸਾਡੇ ਲਈ ਸਾਡੇ ਪਿਤਾ ਪੁਰਖੇ ਕੀ ਕਰਦੇ ਰਹੇ। ਸੋ ਬਹੁਤ ਵਧੀਆ ਉਪਰਾਲਾ, ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਧੰਨਵਾਦ ਕਰਦਾ ਮੈਂ ਐਮਐਲਏ amritpalsinghsukhanand ਦਾ, ਧੰਨਵਾਦ ਕਰਦਾ ਮੈਂ ਅ, ਆਪਣੇ ਜਿਹੜੇ ਹਲਕਾ ਇੰਚਾਰਜ ਨੇ ਯੂਥ ਵਿੰਗ ਦੇ ਗੁਰਪ੍ਰੀਤ ਸਿੰਘ ਮਾਹਲਾ, ਜਿਹੜੇ ਇਸ ਕਾਰਜ ਨੂੰ ਬਹੁਤ ਸ਼ੋਰਟ ਨੋਟਿਸ ਤੇ ਬੜੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੈ। ਤੇ ਸਾਨੂੰ ਮੈਡੀਕਲ ਟੀਮ ਵੀ ਦੱਸ ਰਹੀ ਸੀਗੀ ਕਿ ਮਤਲਬ ਬੜਾ ਸਕਸੈਸਫੁਲ ਕੈਂਪ ਜਿਹੜਾ ਅੱਜ ਦਾ ਰਿਹਾ, ਕਿਉਂਕਿ ਸਾਡਾ ਪਹਿਲਾ ਇਹ ਮਤਲਬ ਮੈਂ ਅੱਜ ਤੋਂ ਪਹਿਲਾਂ ਕਿਸੇ ਖੂਨਦਾਨ ਕੈਂਪ ਦੇ ਵਿੱਚ ਗਿਆ ਨਹੀਂ ਗਾ ਆਰਗੇਨਾਈਜ਼ਰ ਦੇ ਤੌਰ ਤੇ। ਸੋ ਅੱਜ ਸਾਡਾ ਪਹਿਲਾ ਸੀ, ਉਹ ਕਹਿੰਦੇ ਵੀ ਬਹੁਤ ਕਾਮਯਾਬ ਰਿਹਾ, ਬਿਜੀ ਰਿਹਾ, ਕੁਛ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਰਹਿ ਗਈਆਂ ਨੇ ਉਹ ਆਉਂਦੀ ਵਾਰੀ ਕੱਢਾਂਗੇ, ਵੱਧ ਚੜ੍ਹ ਕੇ ਇਹੋ ਜਿਹੇ ਕੰਮ ਕਰਦੇ ਰਵਾਂਗੇ। ਤੇ ਹਾਂ, ਨੌਜਵਾਨੀ ਨੂੰ ਪ੍ਰਮੋਟ ਕਰਾਂਗੇ, ਨੌਜਵਾਨੀ ਨੂੰ ਖੇਡਾਂ ਨਾਲ ਜੋੜਾਂਗੇ, ਨੌਜਵਾਨੀ ਨੂੰ ਸਾਡੇ ਇਤਿਹਾਸ ਨਾਲ ਜੋੜਾਂਗੇ, ਨੌਜਵਾਨੀ ਨੂੰ ਲੋਕ ਸੇਵਾ ਦੇ ਵਿੱਚ ਲੈ ਕੇ ਚੱਲਾਂਗੇ ਜੀ।
ਗੰਧਾਰਾ ਸਾਹਿਬ, ਜਿਵੇਂ ਪੌਣੇ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਵੇਂ ਜਨਮ ਦਿਹਾੜੇ ਤਿੰਨ ਲੰਘ ਗਏ ਇਸ ਤੋਂ ਪਹਿਲਾਂ ਵੀ, ਅ, ਇਹ ਤੁਹਾਨੂੰ ਪਿੱਛੋਂ ਹੀ ਹਾਈ ਕਮਾਂਡ ਵੱਲੋਂ ਜਿਹੜਾ ਆਪਦਾ ਹੁਕਮ ਆਉਂਦਾ ਵਾ ਇਹ ਜਿਹੜੇ ਕੈਂਪ ਲਗਾਉਣ ਲਈ, ਤਾਂ ਇਸ ਵਾਰ ਪਹਿਲੀ ਵਾਰੀ ਹੁਕਮ ਆਇਆ ਜਾਂ ਪਹਿਲਾਂ ਤਿੰਨ ਸਾਲ ਮਤਲਬ ਆਉਂਦੇ ਰਹੇ ਹੁਕਮ, ਆਪਾਂ ਨਹੀਂ ਲਾਇਆ ਇੱਥੇ?
ਨਹੀਂ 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 ਉਹ ਤੁਸੀਂ ਮਿਸਅੰਡਰਸਟੈਂਡ ਕਰ ਗਏ। ਜਿਹੜਾ ਯੂਥ ਬੋਰਡ ਦੇ ਜਿਹੜੇ ਡਿਵੈਲਪਮੈਂਟ ਝੋਲੀਆਂ ਨੇ ਉਹ ਉਹਦਾ ਪਹਿਲਾ ਇਹ ਮਤਲਬ ਜਿਹੜੇ ਯੂਥ ਕਲੱਬ ਸਾਡੇ ਬਣੇ ਹੋਏ ਨੇ ਉਹਨਾਂ ਦਾ ਪਹਿਲਾ ਹੈ।
ਜੀ,
ਵੈਸੇ ਰੂਟੀਨ ਤੌਰ ਤੇ ਸ਼ਹੀਦੀ ਦਿਹਾੜਿਆਂ ਤੇ ਵੀ ਸਮਾਗਮ ਹੁੰਦੇ ਰਹੇ ਨੇ ਪਾਰਟੀ ਲੈਵਲ ਤੇ, ਸਰਕਾਰ ਲੈਵਲ ਤੇ, ਜਨਮ ਦਿਹਾੜਿਆਂ ਤੇ ਵੀ ਹੁੰਦੇ ਰਹੇ ਨੇ, ਪਰ ਜਿਹੜਾ ਇਹ ਯੂਥ ਬੋਰਡ ਦਾ ਜਿਹੜਾ ਇੱਕ ਨਿਵੇਕਲਾ ਉਪਰਾਲਾ ਉਹ ਪਹਿਲੀ ਵਾਰੀ ਹੋਇਆ। ਹਾਂਜੀ
ਜੀ। ਜਿਹੜੀ ਅ, ਖੂਨਦਾਨ ਜਿਹੜਾ ਹੋਇਆ ਵਾ, ਉਸ ਨੂੰ ਜਿਹੜੀ ਟੀਮ ਜਿਹੜੀ ਖੂਨ ਲੈਣ ਲਈ ਆਈ ਸੀ, ਉਹ ਸਰਕਾਰੀ ਹਸਪੀਟਲ ਜਾਂ ਕੋਈ ਹੋਰ ਸੰਸਥਾ ਸੀ?
ਨਹੀਂ, ਬਿਲਕੁਲ ਜੀ, ਅ, ਜਦੋਂ ਸਰਕਾਰ ਦਾ ਏਜੰਡਾ ਹੀ ਹੈ ਕਿ ਅਸੀਂ ਸਰਕਾਰੀ ਸੰਸਥਾਵਾਂ ਨੇ ਜਿਹੜੀਆਂ, ਉਹ ਚਾਹੇ ਸਿਹਤ ਦੀਆਂ ਹੋਣ, ਚਾਹੇ ਸਿੱਖਿਆ ਦੀਆਂ ਹੋਣ, ਉਹਨੂੰ ਇੱਕ ਵੱਖਰੇ ਮਿਆਰ ਤੇ ਲੈ ਕੇ ਚੱਲਾਂਗੇ। ਜਿਵੇਂ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਆਈਸੀਯੂ ਦਾ ਉਦਘਾਟਨ ਕੀਤਾ, ਹੁਣ ਮੋਹਾਲੀ ਦੇ ਵਿੱਚ ਵੀ ਕੱਲ ਪਰਸੋਂ ਜਿਹੜਾ ਸਟਾਰਟ ਕੀਤਾ ਗਿਆ। ਸੋ ਅਸੀਂ ਬਿਲਕੁਲ ਅ, ਇਸ ਚੀਜ਼ ਲਈ ਲੈ ਕੇ ਸੁਹਿਰਦ ਹਾਂ ਕਿ ਜੋ ਵੀ ਸਰਕਾਰ ਦੇ ਇਵੈਂਟ ਹੋਣਗੇ, ਉਹ ਸਰਕਾਰੀ ਚੀਜ਼ਾਂ ਨਾਲ ਹੀ ਸੰਬੰਧਿਤ ਹੋਣਗੇ। ਤੇ ਆਪਣੇ ਮੋਸਟਲੀ ਸ਼ਾਇਦ ਅ, ਕਾਫੀ ਲੰਬਾ ਸਮਾਂ ਹੋ ਗਿਆ, ਆਪਾਂ ਭੁੱਲ ਜਾਂਦੇ ਹਾਂ ਕਿ ਜਿਹੜੇ ਪੰਜਾਬ ਸਰਕਾਰ ਦੇ ਜਿੰਨੇ ਅਦਾਰੇ ਨੇ, ਜਿਹੜੇ ਉੱਥੇ ਪ੍ਰੋਡਕਟ ਨੇ, ਇੱਥੋਂ ਤੱਕ ਕਿ ਪੀਣ ਵਾਲਾ ਪਾਣੀ ਵੀ ਮਾਰਕਫੈਡ ਦਾ ਚੱਲ ਰਿਹਾ। ਸੋ ਵੇਰਕਾ ਤੇ ਮਾਰਕਫੈਡ ਨੂੰ ਪੰਜਾਬ ਸਰਕਾਰ ਇੱਕ ਤਰਜੀਹ ਦੇ ਰਹੀ ਹੈ, ਕਾਮਯਾਬ ਕਰ ਰਹੀ ਹੈ। ਸੋ ਇਸ ਤਰੀਕੇ ਨਾਲ ਇੱਕ ਵੱਖਰੇ ਵੱਖਰੇ ਐਂਗਲ ਨਾਲ ਇੱਕ ਵੱਖਰੀ ਵੱਖਰੀ ਬਾਡੀ ਬਣਾ ਕੇ ਹਰ ਇੱਕ ਚੀਜ਼ ਨੂੰ ਉਸ ਤਰੀਕੇ ਨਾਲ ਜਾਏ। ਉਸੇ ਤਰੀਕੇ ਨਾਲ ਹੀ ਜਿਹੜੀ ਟੀਮ ਸੀ ਸਾਡੀ ਸਰਕਾਰੀ ਹਸਪਤਾਲ ਅ, ਮੋਗਾ ਤੋਂ ਆਈ ਹੋਈ ਸੀਗੀ ਤੇ ਉਹਨਾਂ ਨੇ ਸਾਰਾ ਅੱਜ ਦਾ ਇਹ ਜਿਹੜਾ ਪ੍ਰਬੰਧਨ ਉਹ ਅ, ਸਿਰੇ ਲਾਇਆ ਹੈਗਾ ਤੇ ਸਾਡੀ ਟੀਮ ਨੇ ਇੱਥੇ ਐਫਰਟ ਕੀਤਾ ਜਿਹੜਾ ਕਿ ਬਾਕੀ ਦਾ ਸੱਤੇ।
ਹੁਣ ਸਮਾਪਤੀ ਹੈ ਜਾਂ ਹੁਣ ਹੁਣ ਵੀ ਹੋਰ ਨੌਜਵਾਨ ਜਿਹੜੇ ਆ ਰਹੇ ਨੇ?
ਨਹੀਂ, ਬਿਲਕੁਲ ਜੀ, ਸ- ਹੁਣ ਸਮਾਪਤੀ ਹੈ, ਕਿਉਂਕਿ ਆਪਣਾ ਜਿਹੜਾ ਸਮਾਂ ਤਿੰਨ ਵਜੇ ਤੱਕ ਦਾ ਹੀ ਸੀਗਾ। ਸੋ ਹੁਣ ਆਪਣਾ ਸਮਾਂ ਪੂਰਾ ਹੋ ਗਿਆ ਇੱਕ ਐਤਵਾਰ ਕਰਕੇ ਅੱਜ। ਸੋ ਜਿੰਨਾ ਵੀ ਸੀਗਾ ਉਹ ਹੋ ਚੁੱਕਿਆ ਜੀ। ਤੇ ਪਰ ਅਸੀਂ ਅੱਗੇ ਤੋਂ ਹੁਣ ਉਹਦੇ ਕਹਿਣ ਨੂੰ ਜਿਵੇਂ ਕਹਿੰਦੇ ਹੁੰਦੇ ਵੀ ਅ, ਉਹ ਉਹ ਜਿਹੜੀ ਓਪਨਿੰਗ ਹੁੰਦੀ ਹੈ, ਉਹ ਹਮੇਸ਼ਾ ਔਖੀ ਹੁੰਦੀ ਹੈ, ਪਰ ਹੁਣ ਹਿਸਾਬ ਜਿਹਾ ਆ ਗਿਆ, ਗਾਂਹ ਨੂੰ ਵਧੀਆ ਤਰੀਕੇ ਨਾਲ ਕਰਿਆ ਕਰਾਂਗੇ ਤੇ ਬਿਲਕੁਲ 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 ਜੀ।
ਹਰੇਕ ਸਾਲ ਰੈਗੂਲਰ ਚੱਲਣਗੇ ਹੁਣ। ਬਿਲਕੁਲ ਜੀ, ਜਿਹੜਾ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ, ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜਾ ਜਨਮ ਦਿਨ ਨੂੰ ਸਮਰਪਿਤ ਲਗਾਇਆ ਗਿਆ ਤੇ ਕਿੰਨੇ ਯੂਨਿਟ ਖੂਨ ਜਿਹੜਾ ਜਿੰਨੇ ਯੂਨਿਟ ਦਾਨ ਹੋਇਆ ਤਾਂ ਉਸ ਦੇ ਬਾਰੇ ਵੀ ਜਿਹੜਾ ਅ, ਗੱਲਬਾਤ ਕੀਤੀ ਗਈ ਆ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ਹਿਪ੍ਰੀਤ ਸਿੰਘ, baghapurana.